ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਹੁਣ ਇੱਥੋਂ ਅੱਗੇ ਕਥਾ ਸ਼ੁਰੂ ਕਰਨ ਲੱਗੇ ਹਾਂ। ਪੰਜ ਦੋ ਦੋ ਦੋਖ। ਜਿਹੜਾ ਕਿਸੇ ਨੂੰ ਦੇਖ ਕੇ ਮਨ ਵਿੱਚ ਗਲਾਨੀ ਕਰਨੀ ਤੇ ਦੂਸਰੇ ਪੁਰਸ਼ ਦੇ ਦੋਖ ਔਗਣ ਰੋਪਨ ਕਰਨ, ਭਾਵ ਕਿ ਜਣਾਉਣੇ, ਉਸ ਨੂੰ ਦੋਖ ਆਖਦੇ ਹਨ। ਇਹ ਦੋਖ ਪੰਜ ਤਰ੍ਹਾਂ ਦੇ ਹਨ। ਇੱਕ ਅਵਿਦਿਆ, ਇੱਕ ਅਸੰਮਤਾ, ਰਾਗ, ਦਵੈਖ, ਅਭਿਨਿਵੇਸ਼। ਇਹ ਪੰਜ ਦੋਖ ਹਨ ਜਿਨ੍ਹਾਂ ਵਿੱਚ ਜੀਵ ਗ੍ਰਸਿਆ ਹੋਇਆ ਸਦਾ ਹੀ ਕਲੇਸ਼ ਦੀ ਪ੍ਰਾਪਤੀ ਕਰਦਾ ਰਹਿੰਦਾ ਹੈ। ਇਹਨਾਂ ਦਾ ਵੇਰਵਾ ਇਸ ਪ੍ਰਕਾਰ ਹੈ। ਅਵਿਦਿਆ ਪਹਿਲਾ। ਜੀਵ ਅਵੈਦਿਕ ਹੋਣ ਕਰਕੇ ਕਈ ਐਸੇ ਕੰਮ ਕਰਦਾ ਹੈ ਜਿਹੜਾ ਕਿ ਕਰਨੇ ਯੋਗ ਨਹੀਂ ਹੁੰਦੇ। ਪਹਿਲੇ ਹਰ ਇੱਕ ਕੰਮ ਵਿੱਚ ਕਾਹਲੀ ਕਰਨੀ ਤੇ ਵਿਚਾਰ ਨਾ ਕਰਨੀ ਕਿ ਇਸ ਕੰਮ ਦੇ ਕੀਤਿਆਂ ਮੈਨੂੰ ਨਫਾ ਹੋਵੇਗਾ ਜਾਂ ਨੁਕਸਾਨ। ਦੂਸਰੇ ਆਦਮੀ ਦੀ ਪਛਾਣ ਨਾ ਕਰ ਸਕਣੀ ਕਿ ਇਹ ਕਿਹੋ ਜਿਹਾ ਹੈ ਤੇ ਅਸੀਂ ਅਥਵਾ ਸਾਨੂੰ ਇਸ ਦਾ ਕਿਸ ਪ੍ਰਕਾਰ ਕਦਰ ਕਰਨਾ ਚਾਹੀਦਾ ਹੈ, ਕਿਉਂਕਿ ਵਿਦਵਾਨ ਆਦਮੀ ਹਰ ਕੰਮ ਸੋਚ ਕੇ ਕਰਦਾ ਹੈ। ਤੀਸਰਾ ਇਹ ਵਿਚਾਰ ਨਾ ਕਰਨੀ ਕਿ ਮੇਰੀ ਆਮਦਨ ਕਿਤਨੀ ਹੈ ਤੇ ਮੈਂ ਖਰਚ ਕਿਤਨਾ ਕਰ ਰਿਹਾ ਹਾਂ। ਚੌਥੇ ਇਹ ਕਿ ਮੈਨੂੰ ਲੋਕਾਂ ਨਾਲ ਕਿਸ ਤਰ੍ਹਾਂ ਦਾ ਵਰਤਾਵਾ ਕਰਨਾ ਚਾਹੀਦਾ ਹੈ। ਪੰਜਵੇਂ ਇਹ ਕਿ ਜਿਹੜਾ ਕੰਮ ਮੈਂ ਕਰ ਰਿਹਾ ਹਾਂ ਇਹ ਚੰਗਾ ਹੈ ਜਾਂ ਮਾੜਾ। ਭਾਵੇਂ ਸਭ ਕੁਛ ਕਰਤਾਰ ਦੇ ਹੱਥ ਹੈ ਤੇ ਉਸ ਦੀ ਮਰਜ਼ੀ ਅਨੁਸਾਰ ਸਭ ਕੁਛ ਹੁੰਦਾ ਹੈ, ਪਰ ਆਪਣੀ ਵੱਲੋਂ ਵੀ ਵਿਚਾਰ ਕਰਨੀ ਜ਼ਰੂਰੀ ਹੁੰਦੀ ਹੈ ਕਿ ਮੈਂ ਭੈੜੇ ਪਾਸੇ ਤੇ ਨਹੀਂ ਲੱਗ ਰਿਹਾ। ਛੇਵੇਂ ਇਹ ਕਿ ਮੈਂ ਆਪਣੇ ਧਰਮ ਦੇ ਰਸਤੇ ਤੇ ਤੁਰ ਰਿਹਾ ਹਾਂ ਜਾਂ ਬਾਹਰ। ਸੱਤਵੇਂ ਮੈਨੂੰ ਆਪਣੇ ਬਜ਼ੁਰਗਾਂ, ਮਾਪਿਆਂ ਤੇ ਉਸਤਾਦਾਂ ਦੀ ਕਿਸ ਤਰ੍ਹਾਂ ਕਿਸ ਪ੍ਰਕਾਰ ਕਦਰ ਕਰਨੀ ਚਾਹੀਦੀ ਹੈ। ਅੱਠਵਾਂ ਇਹ ਹੈ ਕਿ ਮੇਰਾ ਦੁਨੀਆ ਵਿੱਚ ਆਉਣ ਦਾ ਕੀ ਮੰਤਵ ਹੈ। ਸੋ ਅਵੈਦਿਕ ਪੁਰਸ਼ ਇਹੋ ਜਿਹੇ ਕੰਮਾਂ ਬਾਬਤ ਸੋਚ ਨਹੀਂ ਸਕਦਾ ਤੇ ਨਾ ਕਰ ਹੀ ਸਕਦਾ ਹੈ। ਸੋ ਇਹ ਪਹਿਲਾ ਦੋਖ ਅਵਿਦਿਆ ਹੈ। ਅਸੰਮਤਾ ਦੂਜੀ।
ਕਈਆਂ ਆਦਮੀਆਂ ਨਾਲ ਪਰਸਪਰ ਝਗੜੇ ਕਰਦੇ ਰਹਿਣਾ, ਕਿਉਂਕਿ ਕਈਆਂ ਕੰਮਾਂ ਵਿੱਚ ਦੂਸਰੇ ਪੁਰਸ਼ਾਂ ਨਾਲ ਰਾਇ ਨਾ ਮਿਲਣੀ, ਇਸ ਦਾ ਨਾਮ ਅਸੰਮਤਾ ਹੈ। ਇਹ ਦੇ ਇਹ ਦੋਖ ਕਈ ਤਰ੍ਹਾਂ ਨਾਲ ਪੈਦਾ ਹੋ ਜਾਂਦਾ ਹੈ, ਜੈਸਾ ਕਿ ਇਸ਼ਟ ਇੱਕ ਨਾ ਹੋਣਾ, ਧਾਰਮਿਕ ਖਿਆਲਾਂ ਵਿੱਚ ਵੀ ਭੇਦ ਹੋਣਾ ਆਦਿਕ। ਤੀਸਰਾ ਰਾਗ। ਰਾਗ ਨਾਮ ਪ੍ਰੀਤੀ ਕਰਨ ਦਾ ਹੈ। ਕਈ ਸੱਜਣਾਂ ਨਾਲ ਪ੍ਰੀਤੀ ਕਰਨੀ ਤੇ ਸਦਾ ਪ੍ਰੀਤੀ ਕਰਨ ਵਿੱਚ ਉਲਝੇ ਰਹਿਣਾ, ਨਾ ਸਤਸੰਗ ਕਰਨਾ, ਨਾ ਗੁਰੂ ਅਸਥਾਨਾਂ ਦੀ ਯਾਤਰਾ ਕਰਨੀ ਤੇ ਨਾ ਕਿਸੇ ਧਾਰਮਿਕ ਕੰਮ ਵਿੱਚ ਹਿੱਸਾ ਲੈਣਾ। ਕੇਵਲ ਟੱਬਰ ਨਾਲ ਪ੍ਰੀਤੀ ਰੱਖਣੀ, ਬਲਕਿ ਗੁਰੂ ਜੀ ਨੂੰ ਭੁਲਾ ਛੱਡਣਾ ਤੇ ਇਸ ਤਰ੍ਹਾਂ ਕਰਨਾ ਜੈਸੇ ਗੁਰੂ ਜੀ ਦੱਸਦੇ ਹਨ। ਪੁੱਤਰ ਕਲੱਤਰ ਉਰਝਿਓ ਜਾਣੇ ਜਾਨ ਮੇਰੀ। ਗਉੜੀ ਮਹੱਲਾ। ਕੁਟੁੰਬ ਦੇਖ ਵਿਗਸੇ ਕਮਲਾ ਜਿਉ ਪਰ ਘਰ ਜੋਹੇ ਕਪਟ ਨਰਾ। ਇਸ ਦਾ ਨਾਮ ਰਾਗ ਹੈ। ਚੌਥਾ ਦਵੈਸ਼। ਦੂਸਰੇ ਆਦਮੀ ਨੂੰ ਧਨਾਢ ਦੇਖ ਕੇ ਮਨ ਵਿੱਚ ਸੜਨਾ ਕਿ ਇਹ ਕਿਉਂ ਧਨ ਵਾਲਾ ਹੈ। ਦੂਸਰੇ ਦੇ ਗੁਣ ਦੇਖ ਕੇ ਆਪ ਉਸ ਦੇ ਨਾਲ ਈਰਖਾ ਕਰਨੀ ਤੇ ਉਸ ਦੀ ਨਿੰਦਿਆ ਕਰਨ ਵਿੱਚ ਤਤਪਰ ਰਹਿਣਾ। ਇਹੋ ਜਿਹੇ ਗੁਣਾਂ ਨੂੰ ਧਾਰਨ ਕਰਨ ਦਾ ਨਾਮ ਦਵੈਸ਼ ਹੈ। ਇਹ ਗੁਣ ਆਮ ਕਰਕੇ ਸਾਕਤ ਪੁਰਸ਼ਾਂ ਵਿੱਚ ਬਹੁਤ ਹੁੰਦਾ ਹੈ, ਕਿਉਂਕਿ ਉਹ ਭਗਤਾਂ ਦਾ ਪ੍ਰਤਾਪ ਦੇਖ ਕੇ ਮਨ ਵਿੱਚ ਬਹੁਤ ਸੜਦੇ ਹਨ। ਸਾਕਤ ਪੁਰਸ਼ਾਂ ਵਿੱਚ ਬਹੁਤ ਹੁੰਦਾ ਹੈ, ਕਿਉਂਕਿ ਭਗਤਾਂ ਦਾ ਪ੍ਰਤਾਪ ਦੇਖ ਕੇ ਮਨ ਵਿੱਚ ਬਹੁਤ ਸੜਦੇ ਹਨ, ਪਰ ਭਗਤਾਂ ਦਾ ਕੁਛ ਵਿਗਾੜ ਨਹੀਂ ਸਕਦੇ, ਸਗੋਂ ਆਪਣੇ ਆਪ ਦਾ ਨਾਸ਼ ਕਰ ਲੈਂਦੇ ਹਨ, ਜੈਸੇ ਕਿ ਗੁਰੂ ਜੀ ਨੇ ਦੱਸਿਆ ਹੈ। ਨਿੰਦਕ ਸਾਕਤ ਖਵੇ ਨ ਸਕੇ ਤਿਲ, ਆਪਣੇ ਘਰ ਲੁਕੀ ਲੁਕੀ ਲਾਈ। ਸੋ ਇਹ ਦਵੈਖ ਬੁਰੀ ਬਲਾ ਤੇ ਵੱਡਾ ਭਾਰੀ ਦੋਖ ਹੈ। ਅਭਿਨਿਵੇਸ਼ ਦੋਖ ਪੰਜਵਾਂ। ਜੈਸਾ ਕਿਸੇ ਮਹਾਨ ਪੁਰਸ਼ ਦੇ ਗੁਣਾਂ ਨੂੰ ਓਹਲੇ ਕਰਕੇ ਉਹਦੇ ਉਸ ਦੇ ਵਿੱਚ ਸਦਾ ਔਗਣ ਆਰੋਪਣ ਕਰਦੇ ਰਹਿਣਾ, ਯਾਨੀ ਉਹਨਾਂ ਦੀਆਂ ਗੱਲਾਂ ਕਰਕੇ ਜਿਨ੍ਹਾਂ ਗੱਲਾਂ ਨਾਲ ਕਿ ਆਪਣਾ ਕੋਈ ਮਤਲਬ ਨਾ ਹੋਵੇ ਤੇ ਤੁਆਲਕ ਵੀ ਨਾ ਤਅੱਲਕ ਵੀ ਨਾ ਹੋਵੇ, ਨਿੰਦਿਆ ਕਰਕੇ ਉਹਨਾਂ ਦਾ ਪਾਪ ਧੋ ਦੇਣਾ ਤੇ ਆਪਣਾ।
ਮਨ ਮੈਲਾ ਕਰ ਲੈਣਾ, ਇਸ ਦਾ ਨਾਮ ਅਭਿਨਿਵੇਸ਼ ਹੈ। ਇਹ ਪੰਜ ਦੋਖ ਵਿਦਵਾਨਾਂ ਨੇ ਗ੍ਰੰਥਾਂ ਵਿੱਚ ਲਿਖੇ ਹਨ। ਇਹਨਾਂ ਨੂੰ ਗੁਰਮੁਖ ਸੰਤ ਵਾਹਿਗੁਰੂ ਦੇ ਪਿਆਰਿਆਂ ਨੇ ਵਰਜ ਰੱਖਿਆ ਹੈ, ਅਰਥਾਤ ਦੂਰ ਕਰ ਦਿੱਤੇ ਹਨ। ਪੰਜ ਦੋਖ ਵਿਵਰਜਿਤ। ਵਿੱਦਿਆ ਦੁਆਰਾ ਅਵਿਦਿਆ ਦਾ ਨਾਮ ਨਾਸ਼ ਕਰ ਦਿੱਤਾ ਨੇ ਤੇ ਹਰੀ ਦਾ ਰੂਪ ਸ੍ਰਿਸ਼ਟੀ ਨੂੰ ਸਮਝਦਿਆਂ ਹੋਇਆਂ ਸਭਨਾਂ ਨਾਲ ਪਿਆਰ ਕਰਦਿਆਂ ਹੋਇਆਂ ਅਸੰਭਤਾ ਦੂਰ ਕਰ ਦਿੱਤੀ ਤੇ ਘਰਾਂ ਦੇ ਮੋਹ ਤਿਆਗਦਿਆਂ ਹੋਇਆਂ ਤੇ ਉਸਤਤ ਨਿੰਦਿਆ ਤੋਂ ਬਚ ਕੇ ਰਾਗ ਦਵੈਸ਼ ਦੂਰ ਕਰ ਦਿੱਤੀ। ਦੂਸਰੀ, ਪੁਰਸ਼ਾਂ ਨੂੰ ਆਪਣੇ ਨਾਲੋਂ ਜ਼ਿਆਦੇ ਪੀਅਰ ਹਵੇ ਸਖੀਆ ਮੂੰਹ ਕਹੀ ਨਾ ਜੀਹਿਆ। ਚੰਗਾ ਸਮਝ ਕੇ ਅਭਿਨਿਵੇਸ਼ ਦੋਖ ਦੂਰ ਕਰ ਦਿੱਤਾ। ਇਸ ਪ੍ਰਕਾਰ ਪੰਚਾਂ ਦੋਖਾਂ ਨੂੰ ਗੁਰਮੁਖ ਦੂਰ ਕਰਦੇ ਹਨ। ਇੱਕ ਗ੍ਰੰਥਕਾਰ ਨੇ ਤਿੰਨ ਦੋਖ ਹੋਰ ਲਿਖੇ ਹਨ। ਉਹ ਇਹ ਹਨ: ਮਲ ਦੋਖ, ਵਿਸ਼ੇਪ ਦੋਖ, ਅਰਵਣ ਦੋਖ। ਮਲ ਦੋਖ ਇਹ ਪਾਪਾਂ ਦੇ ਕਾਰਨ ਕਰਕੇ ਲੱਗਦਾ ਹੈ, ਕਿਉਂਕਿ ਜਦ ਜੀਵ ਪਾਪ ਵਿੱਚ ਪਵਿੱਤਰ ਹੁੰਦਾ ਜਾਂਦਾ ਹੈ ਤਾਂ ਬੁਰੇ ਭਲੇ ਦੀ ਪਛਾਣ ਨੂੰ ਛੱਡ ਦਿੰਦਾ ਹੈ, ਜੈਸਾ ਗੁਰਵਾਕ ਹੈ। ਸਰ ਅਪਰਸ ਅਪਸਰ ਕੀ ਸਾਰ ਨ ਜਾਣੀ, ਫਿਰ ਫਿਰ ਕੀਚ ਵਡਾਹੀ ਜੀਉ। ਉਹਨਾਂ ਪਾਪਾਂ ਦੇ ਕਾਰਨ ਕਰਕੇ ਜੀਵ ਦਾ ਹਿਰਦਾ ਮੈਲਾ ਕੁਚੈਲ ਨਾਲ ਭਰ ਕੇ ਅਪਵਿੱਤਰ ਹੋ ਜਾਂਦਾ ਹੈ। ਇਸੀ ਕਰਕੇ ਜੋ ਪਾਪਾਂ ਤੋਂ ਦੁੱਖ ਤਕਲੀਫ ਪ੍ਰਾਪਤ ਹੋਵੇ ਅਥਵਾ ਪਾਪਾਂ ਕਰਕੇ ਜੋ ਮਨ ਮੈਲਾ ਹੋ ਜਾਵੇ, ਉਸ ਦਾ ਨਾਮ ਮਲ ਦੋਖ ਹੈ। ਵਿਸ਼ੇਪ ਦੀ ਦੋਖ। ਜਦ ਜੀਵ ਦੇ ਮਨ ਵਿੱਚੋਂ ਸ਼ਾਂਤੀ ਆਦਿਕ ਦੂਰ ਹੋ ਜਾਂਦੀ ਹੈ, ਮਨ ਵਿੱਚ ਚੰਚਲਤਾ ਆ ਵਸਦੀ ਹੈ। ਹਰ ਵਕਤ ਚਿੱਤ ਚੰਚਲ ਹੀ ਰਹਿੰਦਾ ਹੈ, ਕਦੀ ਵੀ ਮਨ ਸਥਿਰ ਨਹੀਂ ਹੁੰਦਾ ਤੇ ਵਿਸ਼ੇ ਵਿਕਾਰਾਂ ਵਿੱਚ ਪ੍ਰਵਿਰਤ ਹੋ ਜਾਂਦਾ ਹੈ, ਉਸ ਦਾ ਨਾਮ ਵਿਸ਼ੇਪ ਦੋਖ ਹੈ। ਤੀਸਰਾ ਅਰਵਣ ਦੋਖ। ਅਰਵਣ ਆਵਰਣ ਨਾਮ ਅਗਿਆਨ ਦਾ ਹੈ। ਜਦ ਜੀਵ ਅੰਤਸ਼ਕਰਨ ਅਗਿਆਨ ਕਰਕੇ ਢਕਿਆ ਜਾਂਦਾ ਹੈ, ਜੈਸਾ ਸੂਰਜ ਚੜ੍ਹੇ ਹੋਏ ਦੇ ਅੱਗੇ ਬੱਦਲ ਹੋ ਕੇ ਸੂਰਜ ਦੀ ਰੋਸ਼ਨੀ ਨੂੰ ਢੱਕ ਲੈਂਦੇ ਹਨ ਅਤੇ ਧੁੱਪ ਆਦਿਕ ਦੂਰ ਕਰ ਦਿੰਦੇ ਹਨ, ਇਸੇ ਤਰ੍ਹਾਂ ਜੀਵ ਦੇ ਹਿਰਦੇ ਅਥਵਾ ਅੰਤਸ਼ਕਰਨ ਨੂੰ ਅਗਿਆਨਤਾ ਢੱਕ ਲੈਂਦਾ ਹੈ। ਇਸੀ ਕਰਕੇ ਜੀਵ ਪਰਮਾਤਮਾ ਨੂੰ ਭੁਲਾ ਦਿੰਦਾ ਹੈ। ਇਹਨਾਂ ਤਿੰਨਾਂ ਦੋਖਾਂ ਦੇ ਦੂਰ ਕਰਨ ਦੇ ਇਹ ਸਾਧਨ ਦੱਸੇ ਹਨ। ਸ਼ੁਭ ਕਰਮਾਂ ਦੇ ਕਰਨ ਕਰਕੇ ਮਨ ਦੋਖ ਦੂਰ ਹੁੰਦਾ ਹੈ। ਆਪਣੇ ਇਸ਼ਟ ਦੇਵ ਜੀ ਦੀ ਉਪਾਸਨਾ ਕਰਨ ਕਰਕੇ ਵਿਖੇਪ ਦੋਖ ਦੂਰ ਹੁੰਦਾ ਹੈ, ਕਿਉਂਕਿ ਉਪਾਸਨਾ ਕਰਦਿਆਂ ਹੋਇਆਂ ਮਨ ਟਿਕ ਜਾਂਦਾ ਹੈ। ਗਿਆਨ ਸੰਸਾਰ ਮਿੱਥਿਆ ਹੈ, ਵਾਹਿਗੁਰੂ ਸੱਤ ਹੈ। ਇਸ ਕਰਕੇ ਅਸੱਤ ਵਸਤੂਆਂ ਦੀ ਪ੍ਰੀਤੀ ਤਿਆਗ ਕੇ ਸੱਤ ਵਸਤੂ ਨਾਲ ਪ੍ਰੀਤ ਕਰਨੀ ਚਾਹੀਦੀ ਹੈ। ਇਸ ਦਾ ਨਾਮ ਗਿਆਨ ਹੈ। ਇਸ ਦੁਆਰਾ ਆਵਰਣ ਦੋਖ ਦੂਰ ਹੁੰਦਾ ਹੈ। ਇਸੀ ਤਰ੍ਹਾਂ ਗੁਰੂ ਜੀ ਨੇ ਜੀਵ ਵਿੱਚ ਪੰਜ ਦੋਖ ਹੋਰ ਦੱਸੇ ਹਨ। ਇਹਨਾਂ ਨੂੰ ਪੰਜ ਵਿਸ਼ੇ ਵੀ ਕਹਿੰਦੇ ਹਨ, ਜੈਸਾ ਕਿ ਕੰਨਾਂ ਦਾ ਵਿਸਜ, ਜੀਭਾ ਦਾ ਵਿਸਜ, ਨਾਸਾਂ ਦੁਆਰਾ ਵਾਸ਼ਨਾ ਲੈਣ ਦਾ ਵਿਸਜ, ਅੱਖਾਂ ਦੁਆਰਾ ਰੂਪ ਦੇਖਣ ਦਾ ਵਿਸਜ, ਕਾਮ ਦਾ ਵਿਸਜ ਆਦਿ। ਇਹ ਪੰਜ ਵਿਸ਼ੇ ਅਥਵਾ ਪੰਜ ਦੋਖ ਗੁਰੂ ਜੀ ਨੇ ਬਾਣੀ ਵਿੱਚ ਇਸ ਪ੍ਰਕਾਰ ਦੱਸੇ ਹਨ। ਜਥਾ ਗੁਰਵਾਕ ਮਿਰਗ ਮੀਨ ਭ੍ਰਿੰਗ ਪਤੰਗ ਕੁਚੰਗ ਏਕ ਦੋਖ ਬਿਨਾਸ, ਪੰਚ ਦੋਖ ਅਸਾਧ ਜਾਂ ਮੈਂ ਤਾਂ ਕੀ ਕੇਤਕ ਆਸ। ਇਸ ਤਰ੍ਹਾਂ ਤੁਕਾਂ ਵਿੱਚ ਗੁਰੂ ਜੀ ਨੇ ਦੱਸਿਆ ਹੈ ਕਿ ਇੱਕ ਇੱਕ ਵਿਸ਼ੇ ਦੇ ਹੋਣ ਕਰਕੇ ਉੱਪਰ ਲਿਖੇ ਜੀਵ ਨਾਸ ਹੋ ਜਾਂਦੇ ਹਨ। ਜੈਸਾ ਕਿ ਹਿਰਨ ਨੂੰ ਕੰਨਾਂ ਦੁਆਰਾ ਸ਼ਬਦ ਸੁਣਨ ਦਾ ਵਿਸਜ ਹੁੰਦਾ ਹੈ ਅਤੇ ਸ਼ਬਦ ਜਿੱਥੇ ਹੁੰਦਾ ਹੋਵੇ ਭੱਜ ਕੇ ਉੱਥੇ ਪਹੁੰਚਦਾ ਹੈ ਅਤੇ ਸ਼ਬਦ ਸੁਣਦਾ ਹੋਇਆ ਹੀ ਉੱਥੇ ਫਸ ਜਾਂਦਾ ਹੈ ਅਤੇ ਆਪਣੇ ਆਪ ਨੂੰ ਬੰਧਨਾਂ ਵਿੱਚ ਪਾ ਕੇ ਆਪਣਾ ਨਾਸ਼ ਕਰ ਲੈਂਦਾ ਹੈ। ਮੱਛੀ ਨੂੰ ਜੀਭਾ ਦਾ ਸਵਾਦ ਹੁੰਦਾ ਹੈ ਅਤੇ ਜੀਭਾ ਦੇ ਰਸ ਪਿੱਛੇ ਹੀ ਆਟਾ ਖਾਂਦੀ ਹੋਈ ਕੁੰਡੀ ਵਿੱਚ ਫਸ ਕੇ ਆਪਣੇ ਆਪ ਦਾ ਨਾਸ਼ ਕਰ ਲੈਂਦੀ ਹੈ। ਇਸੀ ਤਰ੍ਹਾਂ ਭੰਵਰੇ ਨੂੰ ਵਾਸ਼ਨਾ ਲੈਣ ਦਾ ਵਿਸਜ ਹੁੰਦਾ ਹੈ। ਫੁੱਲ ਤੋਂ ਵਾਸ਼ਨਾ ਲੈਣ ਵਾਸਤੇ ਜਾ ਬੈਠਦਾ ਹੈ ਅਤੇ ਫੁੱਲ ਤੋਂ ਵਾਸ਼ਨਾ ਲੈਂਦਾ ਹੋਇਆ ਰੱਜਦਾ ਨਹੀਂ, ਉੱਠਦਾ ਨਹੀਂ। ਰਾਤ ਪੈ ਜਾਂਦੀ ਹੈ ਅਤੇ ਫੁੱਲ ਮੀਟਿਆ ਜਾਂਦਾ ਹੈ ਅਤੇ ਭੰਵਰਾ ਵਿੱਚ ਆ ਜਾਂਦਾ ਹੈ ਅਤੇ ਉਸ ਦਾ ਦਮ ਬੰਦ ਹੋ ਜਾਂਦਾ ਹੈ। ਇਸੀ ਤਰ੍ਹਾਂ ਆਪਣਾ ਨਾਸ ਕਰ ਲੈਂਦਾ ਹੈ। ਪਤੰਗੇ ਨੂੰ ਰੂਪ ਦੇਖਣ ਦਾ ਵਿਸਜ ਹੁੰਦਾ ਹੈ।
ਇਸ ਕਰਕੇ ਦੀਵੇ ਨੂੰ ਦੇਖਦਾ ਹੋਇਆ, ਦੀਵੇ ਦਾ ਰੂਪ ਦੇਖ ਕੇ ਉਸ 'ਤੇ ਹੀ ਸੜ ਮਰਦਾ ਹੈ ਅਤੇ ਆਪਣਾ ਨਾਮ ਆਪਣਾ ਨਾਸ ਕਰਾ ਲੈਂਦਾ ਹੈ। ਇਸੇ ਤਰ੍ਹਾਂ ਹਾਥੀ ਕਾਮ ਦੇ ਵੱਸ ਹੋਇਆ ਹੋਇਆ ਕਾਗਜ਼ਾਂ ਦੀ ਬਣੀ ਹਥਣੀ ਨੂੰ ਵੇਖ ਕੇ ਉਸ ਨੂੰ ਅਸਲੀ ਹਥਣੀ ਸਮਝ ਕੇ ਉਸ ਦੇ ਕੋਲ ਜਾਂਦਾ ਹੈ ਅਤੇ ਬੰਧਨ ਵਿੱਚ ਪੈ ਜਾਂਦਾ ਹੈ, ਥਾਵਾ ਪਵਾ ਲੈਂਦੇ ਹਨ। ਕਾਲਬੂਤ ਦੀ ਹਸਤਨੀ। ਮਨ ਬਉਰਾ ਰੇ ਚਲਤ ਰਚਿਓ ਜਗਦੀਸ਼, ਕਾਮ ਸੁਆਏ ਗਜ ਬੀਸ ਪਰੇ ਮਨ ਬਉਰਾ ਰੇ ਅੰਕੁਸ਼ ਸਿਓ ਸੀਸ। ਸੋ ਗੁਰੂ ਜੀ ਦੱਸਦੇ ਹਨ ਕਿ ਜਿਸ ਜੀਵ ਵਿੱਚ ਇਹ ਪੰਜੇ ਦੋਖ ਹੋਵਣ, ਫੇਰ ਹੋਵਣ ਵੀ ਅਸਾਧ, ਉਹਦੇ ਬਚਣ ਦੀ ਫਿਰ ਕੀ ਆਸ ਹੋ ਸਕਦੀ ਹੈ? ਤਾਂ ਤੇ ਇਹ ਦੋਖ ਸਤ ਸੰਗਤ ਵਿੱਚ ਆਉਣ ਕਰਕੇ, ਗੁਰਸਿੱਖੀ ਧਾਰਨ ਕਰਕੇ ਦੂਰ ਹੋ ਸਕਦੇ ਹਨ। ਅਤੇ ਜਿਨ੍ਹਾਂ ਗੁਰਮੁਖਾਂ 'ਤੇ ਗੁਰੂ ਜੀ ਦੀ ਕਿਰਪਾਲਤਾ ਹੋਈ ਹੈ, ਉਹਨਾਂ ਨੇ ਇਹਨਾਂ ਪੰਜਾਂ ਦੋਖਾਂ ਨੂੰ ਦੂਰ ਕਰ ਦਿੱਤਾ ਹੈ। ਤਾਂ ਤੇ ਹਰ ਇੱਕ ਜੀਵ ਨੂੰ ਚਾਹੀਦਾ ਹੈ ਕਿ ਇਹਨਾਂ ਦੋਖਾਂ ਤੋਂ ਬਚ ਕੇ ਰਹੇ ਅਤੇ ਸਤਿਗੁਰੂ ਜੀ ਦੇ ਚਰਨਾਂ ਦੀ ਓਟ ਲੈ ਕੇ ਸੰਸਾਰ ਸਾਗਰ ਤੋਂ ਪਾਰ ਹੋਵੇ। ਕਵਿੱਤ। ਜਿਨ੍ਹਾਂ ਉੱਤੇ ਮਿਹਰ ਕੀਤੀ ਆਪ ਕਰਤਾਰ ਸੱਚੇ, ਤਿੰਨਾਂ ਦਿਲਾਂ ਵਿੱਚੋਂ ਦੋਖ ਦੂਰ ਚਾ ਹਟਾਏ ਨੇ। ਕੱਟ ਕੇ ਅਵਿੱਦਿਆ ਤੇ ਵਿੱਦਿਆ ਨੂੰ ਧਾਰ ਲਿਆ, ਸਭ ਨਾਲ ਮੇਲ ਜੋਲ ਕਰਨ ਲੱਗ ਆਏ ਨੇ। ਰਾਗ ਤੇ ਦਵੈਖ ਕਿਤੇ ਨੇੜੇ ਨਹੀਂ ਢੁੱਕਦੀ ਹੈ, ਗੁਣੀਆਂ ਦੇ ਗੁਣ ਦੋਖ ਮਨ ਸੁਖ ਪਾਏ ਨੇ। ਤਾਤੇ ਹੇ ਭਗਤ ਦੋਖਾਂ ਤਾਈਂ ਦਿਲੋਂ ਦੂਰ ਕਰੋ, ਆਇਆ ਹੈ ਸਫਲ ਹਰੀ ਗੁਣ ਜਦੋਂ ਗਾਏ ਨੇ। ਇੱਥੋਂ ਸਮਾਪਤ ਕਰਦੇ ਹਾਂ।